ਕੁਛ ਬਹੁਤ ਨਵੇਂ ਟੈਕਨੀਕ ਦੇ ਨਾਲ ਜੋ ਅੱਜ ਕੱਲ੍ਹ ਚਾਹੀਦਾ ਹੈ। ਜਿਵੇਂ ਤੇ ਪਹਿਲਾਂ ਤੇ ਇਹ ਹੈ ਵੀ ਜੇ ਪਾਲਕੀ ਸਾਹਿਬ ਸਾਡਾ ਪਹਿਲਾਂ ਹੁੰਦਾ ਸੀ, ਇੱਕ ਪਾਸੇ ਹੀ ਪ੍ਰਕਾਸ਼ ਕਰ ਸਕਦੇ ਆ। ਹੁਣ ਅਸੀਂ ਇਹਨੂੰ ਦੋਵੇਂ ਪਾਸੇ, ਭਾਵੇਂ ਸੱਜੇ ਕਰ ਲਓ, ਉੱਧਰਲੇ ਪਾਸੇ ਪ੍ਰਕਾਸ਼ ਕਰ ਲਓ। ਜੇ ਉੱਧਰ ਜਗ੍ਹਾ ਥੋੜ੍ਹੀ ਹੈ ਤੇ ਇੱਧਰਲੇ ਪਾਸੇ ਜਿਹੜਾ ਦੋਵੇਂ ਪਾਸੇ ਹੀ ਪ੍ਰਕਾਸ਼ ਹੋ ਸਕਦਾ।
ਹਾਂਜੀ ਬਾਬਾ ਜੀ, ਅੱਜ ਜੋ ਤੁਸੀਂ ਪਾਲਕੀ ਸਾਹਿਬ ਤਿਆਰ ਕਰਵਾਈ ਹੈ, ਇਹਦੇ ਬਾਰੇ ਦੋ ਸ਼ਬਦ ਦੱਸੋ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਲਕੀ ਸਾਹਿਬ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਦੇ ਨਾਲ ਜਿਹੜੀ ਪਾਲਕੀ ਸਾਹਿਬ ਹੈ, ਉਹ ਨਵੀਂ ਜਿਹੜੀ ਹੈ ਤਿਆਰ ਕਰਵਾਈ ਗਈ ਹੈ। ਜਿਹੜਾ ਭਦੌੜ ਦੇ ਵਿੱਚ ਬਾਡੀ ਜਿਨ੍ਹਾਂ ਨੇ ਇਹ ਸਾਰੀ ਪਾਲਕੀ ਸਾਹਿਬ ਦੀ ਸੇਵਾ ਕੀਤੀ ਹੈ, ਸਰਦਾਰ ਗੁਰਨੈਬ ਸਿੰਘ ਜੀ, ਗੋਬਿੰਦ ਮੋਟਰ ਭਦੌੜ ਦੇ ਵਿੱਚ ਹੈ, ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਤੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਇਹ ਪਾਲਕੀ ਸਾਹਿਬ ਜਿਹੜੀ ਤਿਆਰ ਇਹਨਾਂ ਨੇ ਕੀਤੀ ਹੈ। ਬਹੁਤ ਹੀ ਸੇਵਾ ਭਾਵਨਾ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਇਹ ਪਾਲਕੀ ਤਿਆਰ ਕੀਤੀ ਗਈ ਹੈ। ਇਹ ਹਮੇਸ਼ਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਪੰਜਾਬ, ਭਾਰਤ, ਵਿਸ਼ਵ ਦੇ ਨਾਲ ਇਹ ਵਿਚਰਨੀ ਹੈ। ਤੇ ਸਾਰੇ ਜਿੱਥੇ ਇਹਨਾਂ ਦਾ ਸਾਰੀ ਟੀਮ, ਸਰਦਾਰ ਗੁਰਲਾਲ ਸਿੰਘ ਜੀ ਤੇ ਇਹਨਾਂ ਦੇ ਜਿਹੜੇ ਗੁਰਲਾਬ ਸਿੰਘ ਜੀ, ਸਾਰੀ ਜਿਹੜੀ ਟੀਮ ਹੈ, ਉਹਨਾਂ ਨੇ ਪੂਰੀ ਮਿਹਨਤ ਦੇ ਨਾਲ ਜਿਹੜੀ ਹੈ ਪਾਲਕੀ ਸਾਹਿਬ ਤਿਆਰ ਕਰਕੇ ਇਹਦੀ ਸੇਵਾ ਵਜੋਂ ਇਹ ਸਾਰਾ ਕਾਰਜ ਜਿਹੜਾ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਜਿਹੜਾ ਹੋਰ ਵੀ ਬੁਲੰਦੀਆਂ ਤੇ ਪਹੁੰਚਾਉਣ ਤੇ ਇਸੇ ਤਰ੍ਹਾਂ ਜਿਹੜੀ ਹੈ ਦੇਸ਼ ਤੇ ਕੌਮ ਦੀ, ਖਾਲਸੇ ਪੰਥ ਦੀ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੀ ਇਸੇ ਤਰ੍ਹਾਂ ਜਿਹੜੀ ਹੈ ਵੱਧ ਚੜ੍ਹ ਕੇ ਸੇਵਾਵਾਂ ਕਰਦੇ ਰਹਿਣ। ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਹੈ। ਤੇ ਨਾਲ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਸਾਰੇ ਜਿੰਨੇ ਵੀ ਸਾਡੇ ਮਹਾਂਪੁਰਖ ਮੁੱਖ ਸੇਵਾਦਾਰ ਆਏ ਨੇ ਛਾਉਣੀਆਂ ਦੇ ਬੁੱਢਾ ਦਲ ਦੇ, ਉੱਥੇ ਹੀ ਬਾਬਾ ਮੱਘਰ ਸਿੰਘ ਜੀ ਹੈੱਡ ਗ੍ਰੰਥੀ ਬੁੱਢਾ ਦਲ ਤੇ ਨਾਲ ਹੀ ਦਲ ਪੰਥ ਚੋਂ ਬਾਬਾ ਬਲਦੇਵ ਸਿੰਘ ਜੀ ਢੋਡੀਵਿੰਡ ਜੀ ਤੇ ਨਾਲ ਹੀ ਬਾਬਾ ਜੋਗਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਨਾਲ ਹੀ ਰਹਿੰਦੇ ਨੇ, ਉੱਥੇ ਹੀ ਬਾਬਾ ਬੂਟਾ ਸਿੰਘ ਜੀ, ਸਾਰੇ ਦਲ ਪੰਥ ਦੇ ਨਾਲ ਰਹਿ ਕੇ ਸੇਵਾ ਕਰ ਰਹੇ ਨੇ। ਸਾਰੇ ਇੱਥੇ ਦਰਸ਼ਨ ਕਰਨ ਵਾਸਤੇ ਪਾਲਕੀ ਸਾਹਿਬ ਜਿਹੜੀ ਨਵੀਂ ਸਜ ਕੇ ਤਿਆਰ ਹੋਈ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਬਹੁਤ ਖੁਸ਼ੀਆਂ ਨੇ। ਦਲ ਪੰਥ ਦੇ ਵਿੱਚ ਜਿੱਥੇ ਰਾਜ ਸਾਜ ਜਿਹੜਾ ਸਾਰਾ ਨਵਾਂ, ਜਿੱਥੇ ਪਾਲਕੀ ਸਾਹਿਬ ਉੱਥੇ ਹੀ ਸਾਰਾ ਰਾਜ ਸਾਜ ਜਿਹੜਾ ਉਹ ਨਵਾਂ ਤਿਆਰ ਕੀਤਾ ਗਿਆ ਤੇ ਇਹ ਪਾਲਕੀ ਸਾਹਿਬ ਜਿਹੜੀ ਦਲ ਪੰਥ ਦੇ ਵਿੱਚ ਜਾ ਰਹੀ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਪਾਲਕੀ ਸਾਹਿਬ ਜਿਹੜੀ ਹੈ ਦਲ ਪੰਥ ਦੇ ਨਾਲ ਹਮੇਸ਼ਾ ਚੜ੍ਹਦੀ ਕਲਾ ਤੇ ਬਹੁਤ ਹੀ ਗੁਰੂ ਸਾਹਿਬ ਕਿਰਪਾ ਕਰਨ, ਹਮੇਸ਼ਾ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਹੈ ਗੁਰੂ ਸਾਹਿਬ ਇਹਦੇ ਵਿੱਚ ਨਿਵਾਸ ਕਰਨ ਤੇ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਉਵੇਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਪਾਲਕੀ ਸਾਹਿਬ ਪੂਰੀ ਰੀਝ ਦੇ ਨਾਲ, ਸਰਦਾਰ ਗੁਰਲਾਲ ਸਿੰਘ ਹੋਰਾਂ ਨੇ, ਇਹਨਾਂ ਦੀ ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ।
ਬਾਬਾ ਜੀ,
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ।
ਤੁਸੀਂ ਵਿਸ਼ੇਸ਼ ਤੌਰ ਤੇ ਆਏ ਹੋ, ਅੱਜ ਪਾਲਕੀ ਸਾਹਿਬ ਦਾ ਨਿਰੀਖਣ ਕੀਤਾ, ਤੁਹਾਨੂੰ ਕੀ ਕੀ ਖੂਬੀਆਂ ਨਵੀਆਂ ਲੱਗੀਆਂ?
ਇਹਦੇ ਵਿੱਚ ਜਿਹੜੀਆਂ ਖੂਬੀਆਂ ਨੇ ਉਹ ਇੱਕ ਤੇ ਆਪਣੇ ਜਿਵੇਂ ਸਾਡੇ ਪਾਲਕੀ ਸਾਹਿਬ ਹੈ, ਇਹਦੇ ਵਿੱਚ ਸਾਰਾ, ਤੇ ਜੇ ਆਪਾਂ ਨੂੰ ਨਗਰ ਕੀਰਤਨ ਦੇ ਵਿੱਚ ਪਾਲਕੀ ਸਾਹਿਬ ਦੀ ਜ਼ਰੂਰਤ ਹੈ ਤੇ ਉਹ ਜਿਹੜੇ ਆ ਆਪਣੇ ਸ਼ੀਸ਼ੇ ਖੁੱਲ੍ਹ ਜਾਂਦੇ ਨੇ, ਐਟੋਮੈਟਿਕ ਉੱਪਰ ਹੋ ਜਾਂਦੇ ਆ, ਤੇ ਉਹ ਆਪਾਂ ਚੱਲ ਨਗਰ ਕੀਰਤਨ ਜਿਹੜੇ ਸਾਡੇ ਆਪਣੇ ਦਲਾਂ ਪੰਥਾਂ ਵੱਲੋਂ ਜਿਹੜੇ ਸਜਾਏ ਜਾਂਦੇ ਨੇ ਤੇ ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਆ ਉਹ ਜਿਹੜੇ ਪ੍ਰਕਾਸ਼ ਕਰਕੇ ਤੇ ਜਿਹੜਾ ਚੱਲਦੀ ਗੱਡੀ ਦੇ ਵਿੱਚ ਵੀ ਜਿਹੜੇ ਆ ਉਹ ਸਰੂਪ ਜਿਹੜੇ ਨਗਰ ਕੀਰਤਨ ਦੇ ਨਾਲ ਵੀ ਇਹ ਪਾਲਕੀ ਸਾਹਿਬ ਜਿਹੜੀ ਹੈ ਕੰਮ ਆਵੇਗੀ। ਉੱਥੇ ਹੀ ਜਿਹੜਾ ਸਾਰੇ ਇਹਦੇ ਵਿੱਚ ਜਿੱਥੇ ਕੈਮਰਿਆਂ ਦੇ ਨਾਲ ਸਾਰੇ ਇਹਦਾ ਜਿਹੜਾ ਆਪਣੇ ਰੰਗ ਹੈ ਉਹ ਵੀ ਬਹੁਤ ਹੀ ਵਧੀਆ ਜਿਹੜਾ ਇਹਨਾਂ ਨੇ ਰੰਗ ਜਿਹੜਾ ਕੀਤਾ ਤੇ ਮੈਟੈਲਿਕ ਕਲਰ ਤੇ ਸ਼ਾਈਨ ਵਾਲਾ ਕਲਰ ਹੈ, ਤੇ ਨਾਲ ਹੀ ਜਿਹੜਾ ਆਪਣੇ ਆਹ ਡੈਸ਼ਬੋਰਡ ਹੈ ਤੇ ਇਹ ਵੀ ਨਾਲ ਜਿਹੜੇ ਵਾਈਫਾਈ ਹੈ, ਸਾਰਾ ਜੋ ਵੀ ਅੱਜ ਕੱਲ੍ਹ ਕੈਮਰੇ ਲੱਗੇ ਹੋਏ ਨੇ ਤੇ ਸਾਰਾ ਦੇਖਿਆ ਵੀ ਆਉਂਦਾ। ਟੱਚ ਸਕਰੀਨ ਦੇ ਨਾਲ ਵੀ ਆ ਜਿਹੜੇ ਆਪਣੇ ਚੱਲਦੇ ਨੇ ਜੋ ਅੱਜ ਕੱਲ੍ਹ ਦੀ, ਤੇ ਜਿੱਥੇ ਵੀ ਭਾਵੇਂ ਦਲ ਪੰਥ ਜਿੱਥੇ ਮਰਜ਼ੀ ਹੋਵੇ ਤੇ ਤੁਹਾਨੂੰ ਜਿਹੜਾ ਉਹ ਸਾਰਾ ਜਿਹੜਾ ਆਪਣੇ ਸੀਨ ਜਿਹੜਾ ਜਿੱਥੇ ਵੀ ਆਪਾਂ ਤੁਰੇ ਫਿਰਦੇ ਉੱਥੇ ਹੀ ਸਾਰਾ ਦਰਸ਼ਨ ਹੋਣਗੇ।
ਤੇ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਬਿਲਕੁਲ ਬੇਖੌਫ ਹੋ ਕੇ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਸਾਡੇ ਇਸੇ ਕਰਕੇ ਹੀ ਇਹ ਪਾਲਕੀ ਸਾਹਿਬ ਚੱਲਦਾ ਵਹੀਰ ਚੱਕਰਵਰਤੀ ਪਿੰਡ ਪਿੰਡ ਜਾ ਕੇ, ਸ਼ਹਿਰ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ, ਅਨੰਦਪੁਰ ਸਾਹਿਬ ਮਨਾ ਕੇ ਆਏ ਹੋਲਾ ਮਹੱਲਾ, ਤੇ ਹੁਣ ਜਿਹੜਾ ਦਮਦਮਾ ਸਾਹਿਬ ਵਿਸਾਖੀ ਜਿਹੜੀ ਹੈ ਖਾਲਸੇ ਦਾ, ਖਾਲਸਾ ਪੰਥ ਦਾ ਸਿਰਜਣਾ ਦਿਵਸ ਜਿਹੜਾ ਦਮਦਮਾ ਸਾਹਿਬ ਮਨਾਉਣਾ ਹੈ, ਤੇ ਇਹਦੇ ਵਿੱਚ ਰਸਤੇ ਦੇ ਵਿੱਚ ਜਿੰਨੇ ਸ਼ਹਿਰ ਪਿੰਡ ਤੇ ਹਰ ਪਿੰਡ ਪਿੰਡ ਜਾ ਕੇ ਬੁੱਢਾ ਦਲ ਜਿਹੜਾ ਉਹ ਸਿੱਖੀ ਦਾ ਪ੍ਰਚਾਰ ਕਰ ਰਿਹਾ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਚਲਾਈ ਹੋਈ ਹੈ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨੇ, ਉਹ ਜਿਹੜੀ ਮੁਹਿੰਮ ਚਲਾਈ ਹੋਈ ਹੈ ਉਹ ਸਾਰਿਆਂ ਨੂੰ ਪ੍ਰੇਰਿਤ ਕਰਦੇ ਆ ਵੀ ਤੁਸੀਂ ਨਸ਼ਿਆਂ ਦਾ ਤਿਆਗ ਕਰੋ, ਤਿਆਰ ਬਰ ਤਿਆਰ ਹੋਵੋ, ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਸਿੱਖੀ ਦੇ ਨਾਲ ਜੁੜੋ, ਮਾੜੇ ਕੰਮਾਂ ਦਾ ਤਿਆਗ ਕਰੋ, ਨਸ਼ਿਆਂ ਦਾ ਤਿਆਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ ਨਿਹਾਲ ਹੋ ਜਾਵੇ।
ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਹੋਵੋ।
ਜਿਹੜਾ ਖਾਲਸਾ ਪੰਥ ਬੁੱਢਾ ਦਲ ਆ, ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਸੰਚਾਰ ਕਰਦਾ। ਉਹ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ ਮਹਾਂਪੁਰਸ਼।